ਦੀ ਮੀਟਿੰਗ ਹੋਈ। ਸ਼ਹੀਦੀ ਸਭਾ ਦਾ ਜੋੜ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਫਤਿਹਗੜ੍ਹ ਸਾਹਿਬ ਵਿਖੇ ਮਨਾਇਆ ਜਾਂਦਾ, ਉਸ ਸੰਬੰਧ ਵਿੱਚ ਸਾਡੀ ਬਰਾਦਰੀ ਵੱਲੋਂ ਤਕਰੀਬਨ ਚੌਵੀ ਪੱਚੀ ਸਾਲ ਤੋਂ ਇੱਕ ਲੰਗਰ ਲਗਾਇਆ ਜਾਂਦਾ ਜੀਟੀ ਰੋਡ ਤੇ। ਉਸ ਸੰਬੰਧ ਦੇ ਵਿੱਚ ਅੱਜ ਅਸੀਂ ਮੀਟਿੰਗ ਕਰੀ ਕਿ ਉਸ ਲੰਗਰ ਨੂੰ ਕਿਸ ਤਰੀਕੇ ਨਾਲ ਚਲਾਉਣਾ, ਜਿਸ ਤਰ੍ਹਾਂ ਪਹਿਲਾਂ ਚਲਾਉਂਦੇ ਆ ਰਹੇ ਹਾਂ। ਸਾਰਿਆਂ ਨੂੰ ਅ, ਕਹਿਣਾ ਵੀ ਪੈਂਦਾ ਵੀ ਭਾਈ ਉੱਥੇ ਸੇਵਾ ਵੀ ਕਰਨੀ ਆ। ਉਸ ਉਸ ਸੰਬੰਧ ਦੇ ਵਿੱਚ ਸਾਰਿਆਂ ਨੂੰ ਮੀਟਿੰਗ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇਹ ਸ਼ਹੀਦੀ ਸਭਾ ਦੇ ਦਿਨ ਜਿਹੜੇ ਆ ਪੱਚੀ, ਛੱਬੀ ਤੇ ਸਤਾਈ, ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਆ ਵੀ ਆਪਣੇ ਕੰਮਕਾਰ ਛੱਡ ਕੇ ਤੇ ਉੱਥੇ ਸੇਵਾ ਦੇ ਵਿੱਚ ਆਪਣਾ ਹਿੱਸਾ ਪਾਓ, ਸੇਵਾ ਦੇ ਵਿੱਚ ਸਹਿਯੋਗ ਦਿਓ, ਤਾਂ ਕਿ ਜਿਹੜਾ ਲੰਗਰ ਆ ਉਹ ਸਹੀ ਤਰੀਕੇ ਨਾਲ ਚੱਲ ਸਕੇ ਅਤੇ ਆਉਣ ਜਾਣ ਵਾਲੀ ਸੰਗਤ ਆ ਜਿਹੜੀ ਉਹ ਲੰਗਰ ਛਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਜੋੜ ਮੇਲਾ, ਉਹਦੇ ਵਾਸਤੇ ਜਿਹੜਾ ਲੰਗਰ ਲਾਉਣਾ ਜੀ, ਉਹਦੇ ਵਾਸਤੇ ਅਸੀਂ ਆਪਣਾ ਪੂਰਾ ਨਬੀਪੁਰ ਬਾਜੀਗਰ ਬਰਾਦਰੀ ਨੇ ਮਤਲਬ ਇਕੱਠ ਕਰਕੇ, ਜੋ ਪਹਿਲਾਂ ਵੀ ਲੰਗਰ ਮਤਲਬ ਆਏ ਸਾਲ ਮਤਲਬ ਚੱਲਦਾ, ਵੀਹ ਪੱਚੀ ਸਾਲ ਤੋਂ ਲੰਗਰ ਚੱਲ ਰਿਹਾ ਜੀ। ਐਤਕੀਂ ਅਸੀਂ ਆਪਣੀ ਮਤਲਬ ਬਾਜੀਗਰ ਬਰਾਦਰੀ ਦੀ ਵੇਲ ਮਤਲਬ ਬਣਾਉਣ ਬਾਰੇ ਵਿਚਾਰ ਵਟਾਂਦਰਾ ਕੀਤਾ ਜੀ। ਵੇਲ ਹੁਣ ਅਸੀਂ ਅੱਜ ਹੀ ਮਤਲਬ ਫੈਸਲਾ ਕੀਤਾ ਤੇ ਲੈਣ ਜਾ ਰਹੇ ਹਾਂ ਜੀ। ਉਹਦੇ ਵਾਸਤੇ ਅ- ਸਾਡੇ ਪਿੰਡ 'ਚ ਮਤਲਬ ਭੰਡਾਰੇ ਵੀ ਆਉਂਦੇ ਨੇ ਜੀ, ਉਹਨਾਂ ਵਾਸਤੇ ਵੀ ਇਹ ਮਤਲਬ ਜਿਹੜੀ ਵੇਲ ਹੈ ਵਰਤੀ ਜਾਊਗੀ। ਬਾਕੀ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ, ਉਹਨਾਂ ਨੂੰ ਬਹੁਤ ਹੀ ਢੰਗ ਤਰੀਕੇ ਦੇ ਨਾਲ ਸਾਡੇ ਨਬੀਪੁਰ ਦੇ ਸੇਵਾਦਾਰ ਨੇ ਜੋ ਲੰਗਰ ਛਕਾਉਂਦੇ ਨੇ ਜੀ। ਆਈਆਂ ਸੰਗਤਾਂ ਦਾ ਮਤਲਬ ਬਹੁਤ ਸਤਿਕਾਰ ਮਤਲਬ ਕਰਦੇ ਨੇ ਜੀ। ਧੰਨਵਾਦ ਜੀ।